ਕਈ ਵਾਰੀ ਜ਼ਿੰਦਗੀ ਦਾ ਲੰਬਾ ਤਜਰਬਾ ਇੱਕ ਮਿੰਟ ਵਿੱਚ ਬਦਲਣ 'ਚ ਦੇਰ ਨਹੀਂ ਲੱਗਦੀ। ਪਿਛਲੇ ਹਫ਼ਤੇ ਮੈਂ ਬਠਿੰਡੇ ਤੋਂ ਲੁਧਿਆਣੇ ਪਾਪਾ ਨੂੰ ਮਿਲਣ ਜਾ ਰਹੀ ਸੀ। ਮੰਮੀ ਦੀ ਮੌਤ ਤੋਂ ਮਗਰੋਂ 2 ਸਾਲ ਹੋ ਗਏ ਸਨ। ਅਸੀਂ ਤਿੰਨੋਂ ਭੈਣਾਂ ਹਰ ਹਫ਼ਤੇ ਪਾਪਾ ਨੂੰ ਮਿਲਣ ਜਾਂਦੀਆਂ ਸੀ। ਉਹਨਾਂ ਨੂੰ ਬਥੇਰਾ ਕਹੀਦਾ ਸੀ ਕਿ ਸਾਡੇ ਕੋਲ ਆ ਕੇ ਰਹੋ, ਪਰ ਪੁਰਾਣੀ ਬਜ਼ੁਰਗ ਸੋਚ, ਉਹ ਕਹਿੰਦੇ ਸਨ, ਬੇਟਾ, ਕੁੜੀਆਂ ਦੇ ਘਰ ਦਾ ਪਾਣੀ ਵੀ ਨਹੀਂ ਪੀਂਦੇ। ਖ਼ੈਰ ਚਲੋ, ਮੈਂ ਬੱਸ ਵਿੱਚ ਚੜ੍ਹੀ ਤਾਂ ਦੇਖਿਆ ਸਾਰੀਆਂ ਸੀਟਾਂ 'ਤੇ ਸਵਾਰੀਆਂ ਬੈਠੀਆਂ ਸਨ। ਸੋਚਣ ਲੱਗੀ, ਉੱਤਰ ਜਾਵਾਂ, ਅਗਲੀ ਬੱਸ 'ਤੇ ਚਲੀ ਜਾਵਾਂਗੀ, ਲੰਬਾ ਸਫ਼ਰ ਐ, ਖੜ੍ਹ ਕੇ ਤੈਅ ਨਹੀਂ ਹੋਣਾ। ਅਜੇ ਉਤਰਨ ਲਈ ਬਾਰੀ ਵੱਲ ਮੂੰਹ ਕਰਿਆ ਈ ਸੀ ਕਿ ਪਿੱਛੇ ਤੋਂ ਆਵਾਜ਼ ਆਈ, ਵੱਡੀ ਭੈਣ, ਇੱਥੇ ਬੈਠ ਜਾਓ। ਪਿੱਛੇ ਮੁੜ ਕੇ ਦੇਖਿਆ, ਪੋਚਵੀਂ ਪੱਗ ਬੰਨ੍ਹੀ ਸੋਹਣਾ ਨੌਜਵਾਨ ਪੁਲਿਸ ਦੀ ਵਰਦੀ ਪਾਈ ਖੜ੍ਹਾ ਸੀ। ਉਸਦੇ ਇਹਨਾਂ ਲਫ਼ਜ਼ਾਂ ਨੇ ਕੀਲ ਲਿਆ। ਅੱਜ-ਕੱਲ੍ਹ ਹਰ ਕੋਈ ਮੁੰਡਾ ਕਿਸੇ ਕੁੜੀ ਨੂੰ ਭੈਣ ਬਣਾ ਕੇ ਰਾਜ਼ੀ ਨਹੀਂ, ਉੱਤੋਂ ਪੁਲਿਸ ਦੀ ਵਰਦੀ ਕਿੱਦਾਂ। ਗਾਲ੍ਹ ਕੱਢਣ ਵਾਲੇ ਸੋਚਦੇ ਨਹੀਂ ਕਿ ਸਾਨੂੰ ਕੋਈ ਧੀ-ਭੈਣ ਸੁਣ ਰਹੀ ਐ। ਕਾਸ਼ ਮੈਂ ਸੱਚਮੁੱਚ ਇਸ ਦੀ ਭੈਣ ਹੁੰਦੀ, ਸੋਚਦੀ ਅਤੀਤ ਦੀਆਂ ਯਾਦਾਂ ਵਿੱਚ ਗੁਆਚ ਗਈ। ਵੀਰਾ ਮੈਥੋਂ 4 ਸਾਲ ਵੱਡਾ ਸੀ। ਪੁਲਿਸ ਵਿੱਚ ਭਰਤੀ ਹੋਇਆ। ਮਾਂ ਨੂੰ ਕਿੰਨਾ ਚਾਅ ਚੜ੍ਹਿਆ ਸੀ। ਮੈਨੂੰ ਵੀ ਜਦ ਹੋਸਟਲ ਮਿਲਣ ਜਾਂਦਾ ਤਾਂ ਸਹੇਲੀਆਂ ਨੂੰ ਮਾਣ ਨਾਲ ਦੱਸਦੀ, ਮੇਰਾ ਵੀਰਾ ਐ, ਇਹ ਪੁਲਿਸ 'ਚ ਲੱਗਿਆ। ਵੀਰੇ ਦਾ ਵਿਆਹ ਹੋ ਗਿਆ। ਤੂੰ ਤੂੰ ਮੈਂ ਮੈਂ ਤਾਂ ਵਿਆਹ ਤੋਂ ਪਹਿਲਾਂ ਹੀ ਚੱਲਦੀ ਸੀ, ਵਿਆਹ ਤੋਂ ਬਾਅਦ ਜ਼ਿਆਦਾ ਵਧ ਗਈ। ਵੀਰੇ ਨੂੰ ਪਾਪਾ ਨੇ ਕਹਿਣਾ, ਕਾਕਾ, ਤੇਰੀ ਤਨਖ਼ਾਹ 'ਚੋਂ ਘਰ ਵੀ ਕੁਝ ਦਿਆ ਕਰ। ਤੇਰੀਆਂ ਦੋ ਭੈਣਾਂ ਵਿਆਹੁਣ ਵਾਲੀਆਂ ਨੇ। ਪਰ ਵੀਰੇ 'ਤੇ ਕੋਈ ਅਸਰ ਨਾ ਹੁੰਦਾ। ਵੀਰੇ ਨੇ ਰਾਤ ਨੂੰ ਸ਼ਰਾਬ ਨਾਲ ਰੱਜ ਕੇ ਲੇਟ ਆਉਣਾ ਤੇ ਸਵੇਰੇ ਪਾਪਾ ਦੇ ਡਿਊਟੀ ਜਾਣ ਤੋਂ ਬਾਅਦ 'ਚ ਉੱਠਣਾ। ਪਾਪਾ ਖੇਤੀਬਾੜੀ ਬੈਂਕ ਵਿੱਚ ਡਰਾਈਵਰ ਸਨ। ਕਰਦੇ ਕਰਾਉਂਦੇ ਗੱਲ ਅੱਡ ਹੋਣ 'ਤੇ ਆ ਗਈ। ਪਾਪਾ ਤੇ ਵੀਰਾ ਅੱਡ ਹੋ ਗਏ। ਮਾਂ ਅੱਜ ਕਿੰਨਾ ਰੋਈ। ਕੱਲਾ-ਕੱਲਾ ਪੁੱਤ ਜਦੋਂ ਅੱਡ ਹੋ ਜਾਵੇ ਤਾਂ ਮਾਂ-ਪਿਓ 'ਤੇ ਕੀ ਬੀਤਦੀ ਐ, ਉਹਨਾਂ ਦਾ ਦੁੱਖ ਕੋਈ ਨਹੀਂ ਜਾਣ ਸਕਦਾ। ਟਾਈਮ ਪੈ ਕੇ ਸਾਡਾ ਦੋਹਾਂ ਭੈਣਾਂ ਦਾ ਵਿਆਹ ਹੋ ਗਿਆ। ਸਮਾਂ ਆਪਣੀ ਚਾਲ ਚੱਲਦਾ ਰਿਹਾ। ਮਾੜਾ ਦੌਰ ਕਰੋਨਾ ਦਾ ਆਇਆ। ਹਰ ਘਰ ਸੱਥਰ ਵਿਛਣ ਲੱਗੇ। ਸਰਕਾਰ ਵੱਲੋਂ ਹਰ ਇੱਕ ਨੂੰ ਵੈਕਸੀਨ ਜ਼ਰੂਰੀ ਕਰ ਦਿੱਤੀ। ਮੇਰੇ ਪਤੀ ਨੂੰ ਕਰੋਨਾ ਹੋ ਗਿਆ। ਮੇਰੇ ਬੱਚਿਆਂ ਦੀ ਤੇ ਮੇਰੀ ਮਿਹਨਤ ਸਦਕਾ ਮੇਰੇ ਪਤੀ ਠੀਕ ਹੋ ਗਏ। ਮੈਂ ਵੈਕਸੀਨ ਲਵਾਈ, ਮੈਨੂੰ ਬੁਖ਼ਾਰ ਹੋ ਗਿਆ। ਉੱਧਰੋਂ ਮਾਂ ਤੇ ਪਾਪਾ ਨੇ ਵੀ ਵੈਕਸੀਨ ਲਵਾਈ। ਪਾਪਾ ਨੂੰ ਤਾਂ ਇਕੱਲੇ ਬੁਖ਼ਾਰ ਨਾਲ ਹੀ ਚੱਲ ਗਿਆ, ਪਰ ਮਾਂ ਵੈਕਸੀਨ ਨੂੰ ਝੱਲ ਨਾ ਸਕੀ, ਹਸਪਤਾਲ ਭਰਤੀ ਕਰਾਉਣਾ ਪਿਆ। ਛੋਟੀ ਭੈਣ ਮਾਂ ਕੋਲ ਹਸਪਤਾਲ ਗਈ, ਮੈਂ ਬੁਖ਼ਾਰ ਕਰਕੇ ਨਹੀਂ ਜਾ ਸਕੀ। ਵੀਰੇ ਨੂੰ ਫ਼ੋਨ ਕਰਕੇ ਉਸ 'ਤੇ ਕੋਈ ਅਸਰ ਨਾ ਹੋਇਆ। ਮਾਂ ਨੂੰ 3 ਦਿਨ ਹਸਪਤਾਲ ਰੱਖਿਆ, ਪਰ ਮਾਂ ਰੱਬ ਨੂੰ ਪਿਆਰੀ ਹੋ ਗਈ। ਸਸਕਾਰ ਲਈ 1 ਵਜੇ ਐਂਬੂਲੈਂਸ ਮਾਂ ਨੂੰ ਲੈ ਕੇ ਸ਼ਮਸ਼ਾਨ ਘਾਟ ਪਹੁੰਚ ਗਈ। ਵੀਰੇ ਨੂੰ ਫ਼ੋਨ ਕੀਤਾ, ਉਡੀਕਦੇ ਰਹੇ। ਵੀਰਾ ਸ਼ਾਮ ਨੂੰ 4 ਵਜੇ ਆਇਆ। ਆ ਕੇ ਵੀ ਮਰੀ ਮਾਂ ਨੂੰ ਖਿਝੀ ਜਾਵੇ। ਸਾਰਿਆਂ ਨੇ ਸਮਝਾ-ਬੁਝਾ ਕੇ ਸਸਕਾਰ ਕਰਵਾ ਦਿੱਤਾ। ਅੱਜ ਮਰੀ ਮਾਂ ਨੂੰ 2 ਸਾਲ ਹੋ ਗਏ। ਪਾਪਾ ਆਪੇ ਰੋਟੀ ਬਣਾ ਕੇ ਖਾਂਦੇ ਹਨ, ਪਰ ਵੀਰੇ ਨੂੰ ਕੋਈ ਫ਼ਰਕ ਨਹੀਂ ਪੈਂਦਾ। ਸੋਚਾਂ 'ਚ ਡੁੱਬੀ ਹੋਈ ਕਦੋਂ ਲੁਧਿਆਣੇ ਪਹੁੰਚ ਗਈ, ਪਤਾ ਹੀ ਨਹੀਂ ਲੱਗਿਆ। ਪੂਰੇ ਸਫ਼ਰ 'ਚ ਕਈ ਵਾਰੀ ਅੱਖਾਂ ਭਰੀਆਂ ਵੀ ਤੇ ਪੂੰਝੀਆਂ ਵੀ ਤੇ ਉਹ ਜਿਉਣ ਜੋਗਾ ਕਿਹੜੇ ਅੱਡੇ 'ਤੇ ਉਤਰਿਆ, ਪਤਾ ਵੀ ਨਾ ਲੱਗਾ। ਉਸਦਾ ਚਿਹਰਾ ਯਾਦ ਕਰਕੇ ਰੱਬ ਅੱਗੇ ਮੂੰਹੋਂ ਇਹੀ ਅਰਦਾਸ ਨਿਕਲੀ, ਏ ਰੱਬਾ ਉਸਨੂੰ ਲੰਮੀ ਉਮਰ ਦੇਵੀਂ। ਕਿੰਨੀ ਕਰਮਾਂ ਵਾਲੀ ਐ ਉਹ ਮਾਂ ਜਿਸਦੀ ਕੁੱਖੋਂ ਇਹਨੇ ਜਨਮ ਲਿਆ। ਕਿੰਨੀ ਕਰਮਾਂ ਵਾਲੀ ਐ ਉਹ ਭੈਣ ਜਿਸਦਾ ਇਹ ਭਾਈ ਐ।